ਪ੍ਰਧਾਨ ਮੰਤਰੀ ਨਾਲ ਮੈਂ ਹੱਥ ਮਿਲਾ ਲਿਆ। ਆਹ ਕਹਿੰਦੇ ਗਰਦਨ ਥੱਲੇ ਕਰ ਲਈ, ਗਰਦਨ ਥੱਲੇ ਕਰ ਲੈ। ਦੱਸ ਯਾਰ, ਉਹ ਤੁਸੀਂ ਪੈਰੀਂ ਪੈਂਦੇ ਰਹੇ ਹੋ ਉਹਨਾਂ ਦੇ, ਵਾਜਪਾਈ ਹੋਰਾਂ ਦੇ, ਅਡਵਾਨੀ ਹੋਰਾਂ ਦੇ, ਵੀ ਸਾਡੇ ਪੰਜਾਬ ਵਾਸਤੇ ਨਹੀਂ, ਪੰਜਾਬ ਵਾਸਤੇ ਨਹੀਂ, ਆਪਦੀ ਨੂੰਹ ਨੂੰ ਮੰਤਰੀ ਬਣਾਉਣ ਵਾਸਤੇ। ਵੀਹ ਦਿਨ ਬੈਠਾ ਰਿਹਾ ਸੀ ਬਾਦਲ ਦਿੱਲੀ। ਅਸੀਂ ਕਿ ਪੰਜਾਬ ਨੂੰ ਪੈਕੇਜ ਲੈ ਕੇ ਆਊ। ਕਹਿੰਦੇ ਜੀ ਹਾਂ ਜੀ, ਇੱਕ ਮੰਤਰਾਲਾ ਮਿਲ ਗਿਆ। ਕਹਿੰਦੇ ਬਹੁਤ ਪੰਜਾਬ ਨੂੰ ਫਾਇਦਾ ਇਹ ਕੋਈ। ਆਹ ਸਿਮਰਤ ਕੌਰ ਨੂੰ ਸਹੁੰ ਚੁਕਾ ਬ੍ਰਹਮਪੁਰੇ ਉਹ ਝਾਕਦੀ ਰਹਿ ਗਈ।
有人，
ਅੱਜ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਚੱਲ ਰਿਹਾ ਜੀ। ਔਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜਾਓ, ਵੱਡੇ ਵੀ ਆਉਣਗੇ। ਆ ਗਏ ਨਾ? ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ।
有人，
ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ ਹੈਂ।
ਪਤਾ ਮੈਂ ਜੁਗਨੂ ਦੇ ਖਿਲਾਫ ਠੋਕ ਠੋਕ ਕੇ ਬੋਲਦਾ।
有人，
ਜੁਗਨੂ ਕਹਿੰਦਾ ਤੇਰੇ ਤੇ ਪਰਚਾ ਦੇਣਾ, ਮੈਂ ਜੀ ਸੱਦ ਕੇ ਦੇ ਆ ਖਲੋਤਾ ਜੀ। ਮੈਂ ਛੇ ਮਹੀਨੇ ਪਹਿਲਾਂ ਲਾ ਕੇ ਆਇਆ ਅੰਦਰ, ਤੇ ਮੈਂ ਤੈਨੂੰ ਇਹ ਦੱਸ ਦਿਆਂ, ਢਾਈ ਸਾਲ ਰਹਿ ਗਏ ਜੁਗਨੂ। ਜਿਸ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਤੇਰੀ ਗਿੱਚੀ ਨੂੰ, ਪੈ ਗਿਆ ਨਾ ਤੇਰੀ ਗਿੱਚੀ ਨੂੰ, ਤੇ ਚੀਕਾਂ ਤੇਰੀਆਂ ਇਹੋ ਜਿਹੀਆਂ ਕਢਾਊਂ, ਇਹੋ ਜਿਹੀਆਂ ਕਢਾਊਂ ਕਿ ਤੂੰ ਵੇਖੇਗਾ ਕਿ ਵਾਹ ਕਿਹਦੇ ਨਾਲ ਪਿਆ।
ਨਵਜੋਤ ਸਿੰਘ ਸਿੱਧੂ ਬੜੇ ਹਮਲੇ ਬੋਲਦੇ ਨੇ ਤੁਹਾਡੇ ਤੇ।
ਉਹ ਤਾਂ ਬੰਦ ਰਿਹਾ ਯਾਰ। ਮੈਂ ਮੈਂ ਵਾਅਦਾ ਕੀਤਾ ਸੀ ਬਿਜਲੀ ਪੂਰੀ ਕਰੂੰਗਾ, ਹੋਇਆ ਕਿ ਨਹੀਂ?
ਮੇਰੇ ਤਾਂ ਨਾਨਕੇ ਵੀ ਇੱਥੇ ਐ ਤੇ ਬਾਦਲ ਸਾਹਿਬ ਦੇ ਸਹੁਰੇ ਵੀ ਇੱਥੇ ਹੀ ਐ ਤੁਹਾਡੇ।
ਸਾਡੀ ਮੈਂ ਤੁਹਾਨੂੰ ਸਰ, ਸਭ ਤੋਂ ਗਰੀਬ ਪਾਰਟੀ ਪੂਰੇ ਪੰਜਾਬ ਹਿੰਦੁਸਤਾਨ 'ਚ ਅਕਾਲੀ ਦਲ ਹੈ।
ਕਿੰਨਾ ਦੇ ਦੇ? ਸੌ ਕਰੋੜ ਪਤਾ, ਸੌ ਕਰੋੜ। ਮੈਂ ਕਿਹਾ ਚੱਕ। ਐਤਕੀਂ ਆ ਲਾਲ ਡਾਇਰੀ ਮੈਂ ਨਾਲ ਹੀ ਰੱਖੀ ਹੈ। ਆ ਲੈ, ਇੱਥੇ ਕਿਹਦਾ ਨਾਂ ਲਿਖਣਾ ਹੈ?
ਕੀ ਕਹਿੰਦੇ ਸੀ ਤਹਿਸੀਲਦਾਰ? ਹੜਤਾਲ ਕਰਾਂਗੇ ਨਾ, ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ। ਮੈਂ ਕਿਹਾ ਕਿ ਲਾਇਸੈਂਸ ਦੇ ਦਈਏ ਤੁਹਾਨੂੰ ਫਿਰ ਵੀ, ਜੇ ਬੰਦਾ ਕੋਈ ਮੁੱਦਾ ਹੋਵੇ ਤਾਂ ਹੜਤਾਲ ਕਰ ਲਓ, ਲਾਇਸੈਂਸ ਦੇ ਦਈਏ ਕਰਪਸ਼ਨ ਦਾ। ਹੁਣ ਮੈਨੂੰ ਸਮਝ ਨਹੀਂ ਆਉਂਦੀ, ਲੀਡਰਾਂ ਵਾਸਤੇ ਤਾਂ ਕੋਈ ਉਮਰ ਹੈ ਹੀ ਨਹੀਂ ਰਿਟਾਇਰ ਹੋਣ ਦੀ ਜੀ, ਜਾਂ ਮਤਲਬ ਆਉਣ ਦੀ, ਵੋਟਾਂ 'ਚ ਖੜੇ ਹੋਣ ਦੀ ਪੱਚੀ ਸਾਲ ਹੈ। ਪੱਚੀ ਸਾਲ ਤੋਂ ਬਾਅਦ ਜਦੋਂ ਮਰਜ਼ੀ ਖੜੇ, ਚੁਰਾਨਵੇਂ ਸਾਲ ਦੇ ਵੀ ਹੋ ਜਾਂਦੇ ਆ। ਤੇ ਸਾਡੇ ਕਹਿੰਦੇ ਸੈਂਤੀ ਤੋਂ ਬਾਅਦ ਨਿਬੜ ਗਿਆ ਕੰਮ ਤੁਹਾਡਾ ਜੀ, ਤੁਸੀਂ ਹੁਣ ਬੰਦੇ ਵੀ ਬੇਕਾਰ ਹੋ ਗਏ, ਤੁਸੀਂ ਕੰਮ ਨਹੀਂ ਆ ਸਕਦੇ।
有人。
ਮਤਲਬ ਹੈਰਾਨੀ ਦੀ ਗੱਲ ਹੈ ਵੀ ਨਾਗਰਿਕਾਂ ਵਾਸਤੇ ਸੈਂਤੀ ਸਾਲ ਤੋਂ ਬਾਅਦ ਉਹ ਬੇਕਾਰ ਹੈ, ਲੀਡਰਾਂ ਨੂੰ ਟਿਕਟਾਂ ਹੀ ਸੱਠ ਸੱਠ ਸਾਲ ਦਿਆਂ ਨੂੰ ਮਿਲਦੀਆਂ।